ਸੋ ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਅੰਤਰਜਾਮੀ ਇਸ ਪਵਿੱਤਰ ਸ਼ਬਦ ਵਿੱਚ ਅੱਜ ਆਪਣੇ ਪਹਿਲੇ ਦਿਨ ਪ੍ਰਕਾਸ਼ ਦੇ ਖੁਸ਼ੀ ਦੇ ਵਿੱਚ ਇਹ ਸ੍ਰੀ ਮੁਖ ਵਾਕ ਬਖਸ਼ਦੇ ਹਨ।
ਸੋਰਠ ਮਹੱਲਾ ਪੰਜਵਾਂ। ਪਰਮੇਸ਼ਰ ਦਿੱਤਾ ਬੰਨਾ।
ਸਤਿਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਫਰਮਾਉਂਦੇ ਨੇ, ਹੇ ਭਾਈ, ਪਰਮੇਸ਼ਰ ਦਿੱਤਾ ਬੰਨਾ। ਇਹ ਪਰਮੇਸ਼ਰ ਅਕਾਲ ਪੁਰਖ ਨੇ ਜਿਵੇਂ ਕੋਈ ਦਰਿਆ ਵਿੱਚ ਰੁੜਿਆ ਜਾਂਦਾ ਹੋਵੇ, ਉਹਨੂੰ ਕਿਨਾਰਾ ਪ੍ਰਾਪਤ ਹੋ ਜਾਵੇ, ਇਸ ਪ੍ਰਕਾਰ ਸੰਸਾਰ ਸਮੁੰਦਰ ਵਿੱਚ ਸਾਰੀ ਦੁਨੀਆ ਰੁੜ ਰਹੀ ਸੀ। ਇਹ ਜਿਹੜਾ ਅੰਮ੍ਰਿਤ ਰੂਪ ਬਚਨ ਦਿੱਤੇ ਆ ਮਹਾਰਾਜ ਨੇ, ਪਰਮੇਸ਼ਰ ਬੰਨਾ ਆਸਰਾ ਦਿੱਤਾ ਹੈ, ਇਹ ਸੱਚੇ ਪਾਤਸ਼ਾਹ ਨੇ ਕਿਨਾਰਾ ਦਿੱਤਾ ਹੈ ਮੁਕਤ ਹੋਣ ਵਾਸਤੇ। ਜਿਵੇਂ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਗੁਰੂ ਸਰੂਪ ਪ੍ਰਗਟ ਹੋਏ ਹੈ, ਇਸੇ ਪ੍ਰਕਾਰ Gurbani ਦਾ ਆਸਰਾ ਦਿੱਤਾ ਹੈ ਪਰਮੇਸ਼ਰ ਅਕਾਲ ਪੁਰਖ ਨੇ ਆਪ।
ਦੁਖ ਰੋਗ ਕਾ ਡੇਰਾ ਭੰਨਾ।
ਜਿਹੜਾ ਜੰਮਣ ਮਰਨ ਦਾ ਦੁੱਖ ਸੀ, ਹਉਮੈ ਦਾ ਰੋਗ ਸੀ, ਉਹਦਾ ਡੇਰਾ ਹਿਰਦੇ 'ਚ ਅਗਿਆਨ ਸੀ, ਉਸ ਨੂੰ ਮਹਾਰਾਜ ਨੇ ਭੰਨ ਦਿੱਤਾ ਹੈ।
ਆਨੰਦ ਕਰਹਿ ਨਰ ਨਾਰੀ।
ਸਾਰੇ ਇਸਤਰੀ ਤੇ ਪੁਰਸ਼ ਜਿੰਨੇ ਹੈ, ਸਭ ਮਹਾਰਾਜ ਦੀ ਅੰਮ੍ਰਿਤ ਰੂਪ ਬਾਣੀ ਦੇ ਦਰਸ਼ਨ ਕਰਕੇ ਆਨੰਦ ਨੂੰ ਪ੍ਰਾਪਤ ਕਰ ਰਹੇ ਹਨ। ਨਰਾਂ ਦੀ ਨਿਆਈ ਜਿਹੜੇ ਬ੍ਰਹਮ ਗਿਆਨੀ ਤੱਤ ਵੇਤੇ ਹੈ, ਉਹਦੇ 'ਚ ਬ੍ਰਹਮ ਗਿਆਨ ਦੀਆਂ ਅਵਸਥਾ ਹਨਗੀਆਂ। ਨਾਰੀਆਂ ਦੀ ਨਿਆਈ ਜਿਹੜੇ ਜਗਿਆਸੂ ਹਨਗੇ, ਸਭ ਪਰਮੇਸ਼ਰ ਦੇ ਆਨੰਦ ਨੂੰ ਮਾਣ ਰਹੇ ਹਨ।
ਹਰ ਹਰ ਪ੍ਰਭ ਕਿਰਪਾ ਧਾਰੀ।
ਇਹ ਹਰ ਹਰ ਪ੍ਰਭੂ ਪਰਮੇਸ਼ਰ ਨੇ ਕਿਰਪਾ ਦ੍ਰਿਸ਼ਟੀ ਕੀਤੀ ਹੈ, ਮਾਈ ਭਾਈ ਸਾਰੇ ਉਸ ਵਾਹਿਗੁਰੂ ਦੇ Simran ਦਾ ਆਨੰਦ ਮਾਣ ਰਹੇ ਹਨ।
ਸੰਤ ਹੋ ਸੁਖ ਹੋਆ ਸਭ ਥਾਈ।
ਹੇ ਸੰਤ ਜਨੋ, ਮਹਾਤਮਾ ਜਨੋ, ਇਹ ਜਿਹੜਾ ਸੁੱਖ ਹੋਇਆ ਗੁਰੂ ਸਾਹਿਬ ਦੀ ਅੰਮ੍ਰਿਤ ਰੂਪ ਬਾਣੀ ਕਰਕੇ, ਇਹ ਸਾਰੀਆਂ ਜਗ੍ਹਾ 'ਚ ਹੀ ਸੁੱਖ ਹੋ ਰਿਹਾ ਹੈ। ਜਿੱਥੇ ਵੀ ਕੋਈ ਬੈਠਾ Gurbani ਨੂੰ ਜਪੇ, ਉਹਨੂੰ ਆਨੰਦ ਦੀ ਪ੍ਰਾਪਤੀ ਹੁੰਦੀ ਹੈ। ਸਤਿਗੁਰੂ ਦੀ ਕਿਰਪਾ ਕਰਕੇ ਜਿੱਥੇ ਰੱਖੇ ਬਕੁੰਠ ਥਾਈ, ਸਭਨਾਂ ਥਾਵਾਂ 'ਚ ਸੁੱਖ ਹੈ।
ਪਾਰ ਬ੍ਰਹਮ ਪੂਰਨ ਪਰਮੇਸ਼ਰ।
ਉਹ ਜੋ ਪਰਮੇਸ਼ਰ ਪਾਪਾਂ ਪੁੰਨਾਂ ਤੋਂ ਪਰੇ ਹੈ ਅਤੇ ਬ੍ਰਹਮ ਵਿਆਪਕ ਹੈ, ਸਾਰਿਆਂ ਨੂੰ ਪੂਰਨ ਕਰਨ ਵਾਲਾ ਹੈ, ਸਦੀ ਸਚ ਪੇਟ ਕੋ ਪੋਖਣ ਹਾਰਾ, ਉਹ ਪਰਮੇਸ਼ਰ ਪਰਮ ਸਹਿਜ ਵਿਭੂਤੀ ਵਾਲਾ ਆਕਾਸ਼ ਦੀ ਨਿਆਈ ਵਿਆਪਕ ਹੈ।
ਰਵ ਰਹਿਆ ਸਭਨੀ ਜਾਈ।
ਉਹ ਸਾਰੀਆਂ ਜਗ੍ਹਾ 'ਚ, ਖੰਡਾਂ ਵਿੱਚ, ਬ੍ਰਹਮੰਡਾਂ ਵਿੱਚ, ਖੰਡ ਬ੍ਰਹਮੰਡ ਪਤਾਲ ਦੀਪ ਰਵਿਆ ਸਭ ਲੋਈ, ਸਾਰੀਆਂ ਜਗ੍ਹਾ 'ਚ ਉਹ ਪਰਮੇਸ਼ਰ ਵਿਆਪਕ ਹੋ ਰਿਹਾ ਹੈ।
ਰਹਾਉ ਧੁਰ ਕੀ ਬਾਣੀ ਆਈ।
ਇਹ ਸਾਧ ਸੰਗਤ ਜੀ ਧੁਰ ਕੀ ਆਦਿ ਪਰਮੇਸ਼ਰ ਦੀ ਧੁਰੋਂ ਜੋ ਆਦਿ ਰੂਪ ਬ੍ਰਹਮ ਹੈ, ਉਸ ਦੀ ਪ੍ਰਾਪਤੀ ਵਾਲੀ ਬਾਣੀ ਆਈ ਹੈ।
ਤਿਨ ਸਗਲੀ ਚਿੰਤ ਮਿਟਾਈ।
ਦੁਨੀਆ ਵਿੱਚ ਬਾਣੀਆਂ ਚਾਰ ਪ੍ਰਕਾਰ ਦੀਆਂ ਪਿੰਡ ਦੀਆਂ ਮੰਨੀਆਂ, ਚਾਰ ਪ੍ਰਕਾਰ ਦੀਆਂ ਬ੍ਰਹਮੰਡ ਦੀਆਂ ਮੰਨੀਆਂ।
ਪਿੰਡ ਦੀਆਂ ਬਾਣੀਆਂ ਸਾਧ ਸੰਗਤ ਜੀ ਪਰਾ ਹੈ ਜਿਹੜੀ ਨਾਭੀ ਵਿੱਚ ਹੈ, ਅਤੇ ਪਸੰਤੀ ਹੈ ਜਿਹੜੀ ਹਿਰਦੇ ਵਿੱਚ ਹੈ, ਅਤੇ ਮੱਧਮ ਕੰਠ ਵਿੱਚ, ਤੇ ਬੈਖਰੀ ਹੈ ਜਿਹੜੀ ਜ਼ਬਾਨ ਨਾਲ ਬੋਲੀ ਦੀ ਹੈ। ਇਹ ਚਾਰ ਪ੍ਰਕਾਰ ਦੀਆਂ ਬਾਣੀਆਂ ਸਰੀਰ ਵਿੱਚ ਹਨਗੀਆਂ। ਅਤੇ ਇਸੇ ਪ੍ਰਕਾਰ ਬ੍ਰਹਮੰਡ ਵਿੱਚ ਵੀ ਬਾਣੀਆਂ ਹਨਗੀਆਂ ਚਾਰ ਪ੍ਰਕਾਰ ਦੀਆਂ। ਇੱਕ ਤਾਂਤਿਕ ਬਾਣੀ ਹੈ, ਤੱਤਾਂ ਦੇ ਖੜਕਾ, ਜਿਵੇਂ ਪਾਣੀ ਚੋਂ ਚਿਰਲ ਚਿਰ ਨਿਕਲਦਾ, ਅੱਗ ਚੋਂ ਭੜ ਭੜ ਸ਼ਬਦ ਨਿਕਲਦਾ, ਧਰਤੀ ਚੋਂ ਟਕ ਟਕ ਸ਼ਬਦ ਨਿਕਲਦਾ ਜਦੋਂ ਪੱਟੀਏ। ਇਹ ਪੌਣ ਵਿੱਚੋਂ ਸਾਂ ਸਾਂ ਦਾ ਸ਼ਬਦ ਹੈ, ਆਕਾਸ਼ ਵਿੱਚੋਂ ਜਿਵੇਂ ਟਿਕੀ ਕੁਦਰਤ ਵਿੱਚ ਸਰਨਾਟੇ ਪੈਂਦੇ ਆ, ਇਹ ਆਵਾਜ਼ਾਂ ਹਨਗੀਆਂ। ਇਹ ਹੈ ਤਾਂਤਿਕ ਬਾਣੀ, ਤੱਤਾਂ ਦੀ ਆਵਾਜ਼। ਅਤੇ ਇਸੇ ਪ੍ਰਕਾਰ ਮਹੀ ਤਤਕ ਬਾਣੀ, ਮਹਿ ਤਤਕ ਬਾਣੀ ਉਹ ਹੈ ਜਿਹੜਾ ਕਿਸੇ ਨੂੰ ਇਲਹਾਮ ਹੋਣਾ ਕਿ ਫਲਾਣੇ ਵਕਤ ਆਹ ਗੱਲ ਹੋਵੇਗੀ, ਭਵਿੱਖ ਦੀਆਂ ਗੱਲਾਂ ਸੁੱਝਣੀਆਂ, ਇਹ ਮਹੀ ਤਤਕ ਬਾਣੀ। ਇਹ ਬਾਣੀ ਸਾਰਿਆਂ ਤੋਂ ਨਿਆਰੀ ਹੈ। ਧੁਰ ਕੀ ਧੁਰ ਜੋ ਆਦਿ ਰੂਪ ਹੈ ਸਾਰਿਆਂ ਦਾ, ਸਾਰਿਆਂ ਦਾ ਮੁੱਢ ਰੂਪ ਜੋ ਪਰਮੇਸ਼ਵਰ ਹੈ, ਉਹਦੀ ਪ੍ਰਾਇ ਵਿੱਚ ਅੱਸੀ ਹਜ਼ਾਰ ਸੁਰਤੀ ਜਿਵੇਂ ਵੇਦ 'ਚ ਕਰਮ ਕਾਂਡ ਕਹਿੰਦੀ ਉਹ ਨਹੀਂ ਹੈ। ਇਹਦੇ 'ਚ ਸੋਲਾਂ ਹਜ਼ਾਰ ਜਿਵੇਂ ਉਪਾਸਨਾ ਨੂੰ ਕਹਿੰਦੀ ਉਹ ਨਹੀਂ ਬਾਣੀ, ਚਾਰ ਹਜ਼ਾਰ ਜਿਵੇਂ ਵੇਦਾਂਤ ਦੇ ਵਾਕਾਂ ਨੂੰ ਕਹਿੰਦੀ, ਇਸ ਪ੍ਰਕਾਰ ਨਹੀਂ ਇਹ ਬਾਣੀ। ਇਹ ਆਦਿ ਰੂਪ ਪਰਮੇਸ਼ਰ ਦੀ ਪ੍ਰਾਪਤੀ ਵਾਲੀ ਬਾਣੀ ਹੈ। ਇਸ ਵਿੱਚ ਸਤ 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 ਨਾਨਕ ਕਹਿਆ, ਆਪਣੇ ਹਿਰਦੇ ਦੇਖ ਸਮਾਲੇ। ਧੁਰ ਰੂਪ ਜੋ ਪਰਮੇਸ਼ਰ ਸਾਰਿਆਂ ਦਾ ਆਧਾਰ ਰੂਪ ਹੈ, ਆਸਰਾ ਰੂਪ ਹੈ, ਉਹਦੀ ਪ੍ਰਾਪਤੀ ਵਾਲੀ ਇਹ ਬਾਣੀ ਹੈ। ਜਾਤ ਜਾਤ ਜਪੇ ਜਨ ਕੋਏ, ਜੋ ਜਾਪੇ ਤਾਂ ਕੀ ਗਤ ਹੋਏ। ਜਿਹੜੀਆਂ ਵੇਦਾਂ ਦੀਆਂ ਬਾਣੀਆਂ ਹਨ, ਉਹਦੇ 'ਚ ਬ੍ਰਾਹਮਣ ਹੀ ਪੜ੍ਹ ਸਕਦਾ ਸੀ, ਛਤਰੀ ਸੁਣ ਸਕਦਾ ਸੀ, ਬੈਸ ਵੀ ਸੁਣ ਸਕਦਾ ਸੀ, ਅਤੇ ਉਪਦੇਸ਼ ਨਹੀਂ ਸੀ ਕਿਸੇ ਸੂਦਰ ਨਹੀਂ ਸੁਣ ਸਕਦਾ। ਮਨੂ Simran ਲਿਖਿਆ, ਜੇ ਕੋਈ ਸੁਣ ਲੇ ਸੂਦਰ ਉਹਦੇ ਕੰਨਾਂ ਛਿੱਕਾ ਪਾ ਕੇ ਢਾਣ ਦਿਓ, ਜੇ ਸੂਦਰ ਉਪਦੇਸ਼ ਦੇ ਦੇਵੇ ਤਾਂ ਉਹਦੀ ਜ਼ਬਾਨ ਕੱਟ ਦਿਓ, ਇੰਨਾ ਡੰਡ ਸੀ। ਹਜ਼ੂਰ ਨੇ ਅੰਮ੍ਰਿਤ ਰੂਪ ਬਾਣੀ ਉਹ ਕਿਹਾ, ਜਾਤ ਆਜ਼ਾਦ ਜਪੇ ਜਨ ਕੋਏ, ਜੋ ਜਾਪੇ ਤਿਸ ਕੀ ਗਤ ਹੋਏ। ਸਾਰਿਆਂ ਦੀ ਕਲਿਆਣ ਕਰਨ ਵਾਲੀ ਇਹ ਧੁਰ ਕੀ ਬਾਣੀ ਹੈ ਮੁੱਢ ਰੂਪ ਦੀ। ਜਿਵੇਂ ਸਾਰਿਆਂ ਦੇ ਪੌਣ ਸਾਹ ਰੂਪ ਬਣੀ ਹੋਈ ਹੈ, ਜਿਵੇਂ ਪਾਣੀ ਸਾਰਿਆਂ ਤੇ ਲਾਉਣ ਵਾਲਾ ਹੈ, ਇਸੇ ਪ੍ਰਕਾਰ ਮਹਾਰਾਜ ਦੀ ਬਾਣੀ ਮੁਕਤ ਕਰਨ ਵਾਲੀ ਹੈ ਸਾਰਿਆਂ ਨੂੰ, ਸਾਰਿਆਂ ਨੂੰ ਜੋੜਨ ਵਾਸਤੇ ਬਾਣੀ ਹੈ ਇਹ। ਇਹ ਧੁਰ ਕੀ ਆਦਿ ਰੂਪ ਪਰਮੇਸ਼ਰ ਦੀ ਇਹ ਬਾਣੀ ਆਈ ਹੈ।
ਤਿਨ ਸਗਲੀ ਚਿੰਤ ਮਿਟਾਈ।
ਉਹਦੇ ਵਿੱਚ ਤਾਂ ਸਾਧ ਸੰਗਤ ਜੀ ਫਿਕਰ ਬਣੇ ਰਹਿੰਦੇ ਆ। ਵੇਦ ਕਤੇਬ ਇਫਤਰਾ ਭਾਈ ਦਿਲ ਕਾ ਫਿਕਰ ਨਾ ਜਾਏ। ਵੇਦਾਂ ਨੂੰ ਪੜ੍ਹੋ, ਉਹਦੇ ਵਿੱਚ ਕਈ ਕਰਮ ਇਹੋ ਜਿਹੇ ਹਨਗੇ ਜਿਹੜੇ ਵਿਧੀ ਰੂਪ ਹਨਗੇ, ਦੂਜੇ ਵਕਤ ਨਿਖੇਧ ਰੂਪ ਦੱਸੇ ਹੋਏ ਹੈ। ਕਿਤੇ ਉਪਾਸਨਾ ਵਿਧੀ ਰੂਪ ਹੈ, ਕਿਤੇ ਉਪਾਸਨਾ ਨਿਖੇਧ ਰੂਪ ਹੈ। ਇਸੇ ਪ੍ਰਕਾਰ ਸਾਧ ਸੰਗਤ ਜੀ ਚਿੰਤਾ ਬਣੀਆਂ ਰਹਿੰਦੀਆਂ ਜਗਿਆਸੂਆਂ ਨੂੰ। ਅਤੇ ਇਸੇ ਪ੍ਰਕਾਰ ਕਿਤੇ ਕੁਰਾਨ 'ਚ ਲਿਖਿਆ ਹੋਇਆ ਜਿਹੜਾ ਕਿਸੇ ਦੀ ਅੱਖ ਕੱਟਦਾ ਹੈ ਉਹਨੂੰ ਅੱਖ ਦੇਣੀ ਪੈਂਦੀ, ਜਿਹੜਾ ਕਿਸੇ ਦਾ ਕੰਨ ਕੱਟਦਾ ਕੰਨ ਦੇਣਾ ਪੈਂਦਾ। ਤੇ ਕਿਤੇ ਲਿਖਿਆ ਹੈ ਕਿ ਕੁਰਬਾਨੀ ਦਿਓ। ਇੱਕ ਵੇਖ ਕਰਕੇ ਬੜਾ ਢੱਟਾ ਸੀ ਪਲਿਆ ਹੋਇਆ, ਤੀਜੇ ਪਾਰੇ 'ਚ ਕੁਰਾਨ ਦੇ ਆਉਂਦੀ ਗੱਲ, ਉਹਨੂੰ ਅੱਗੇ ਮੁਹੰਮਦ ਸਾਹਿਬ ਨੇ ਕਿਹਾ ਖੁਦਾ ਦੇ ਨਾਂ ਤੇ ਕੁਰਬਾਨ ਕਰ ਦਿਓ ਰੱਬ ਨੂੰ, ਰੱਬ ਦੇ ਥਾਂ ਇਹਨੂੰ ਕਿਉਂ ਪੂਜਦੇ ਹੈ? ਉਹਦੇ ਮੁਸਲਮਾਨ ਗਊ ਕੁਰਬਾਨ ਕਰਨ ਲੱਗ ਗਏ। ਇਸ ਪ੍ਰਕਾਰ ਰਹੋ ਵਿਚਾਰ ਸਾਧ ਸੰਗਤ ਜੀ, ਇਹੀਆਂ ਜਿਹੀਆਂ ਗੱਲਾਂ ਹੁੰਦੀਆਂ। ਕਿਤੇ ਦਾ ਕੰਨ ਦੇ ਵੱਟੇ ਕੰਨ ਦੇਣਾ ਪੈਂਦਾ, ਅੱਖ ਦੇ ਵੱਟੇ ਅੱਖ ਦੇਣੀ ਪੈਂਦੀ ਹੈ। ਤੇ ਨਾਲੇ ਕਹਿੰਦਾ ਲਾ ਇਲਾ ਇল্ਲਾ ਸਵਾ ਅੱਲਾ ਤੋਂ ਹੋਰ ਨਹੀਂ ਕੋਈ। ਤੇ ਫੇਰ ਕਹਿੰਦਾ ਮੁਹੰਮਦ ਰਸੂਲ ਅੱਲਾ, ਮੁਹੰਮਦ ਰਸੂਲ ਭੇਜਿਆ ਹੋਇਆ ਅੱਲਾ ਦਾ। ਇਸ ਪ੍ਰਕਾਰ ਸਾਧ ਸੰਗਤ ਜੀ ਉਹਨਾਂ ਚਿੰਤਾ ਬਣੀਆਂ ਰਹਿੰਦੀਆਂ ਹਨਗੀਆਂ। ਸੋ ਇਹ Gurbani ਜਿਹੜੀ ਤੁਰ ਸਗਲੀ ਚਿੰਤ ਮਿਟਾਈ, ਸਾਰੀਆਂ ਚਿੰਤਾ ਨੂੰ ਮੇਟਣ ਵਾਲੀ ਹੈ। ਜੇ ਉਹ ਕਹਿੰਦੇ ਏਕਮੇਵਾ ਅਦੁਤੀ ਬ੍ਰਹਮ, ਤੇ ਫਿਰ ਅਧਿਕਾਰ ਕਿਉਂ ਨਹੀਂ ਸਭ ਨੂੰ? ਸਭ ਵਾਸਤੇ ਅਧਿਕਾਰ ਨਹੀਂ ਹੈ। ਇਸ ਕਰਕੇ ਸਾਧ ਸੰਗਤ ਜੀ Gurbani ਹੈ ਜਿਹੜੀ ਸਾਰੀਆਂ ਚਿੰਤਾ ਨੂੰ, ਆਈ ਹੋਈ ਵਿਪਤਾ ਨੂੰ ਮੇਟਣ ਨੂੰ ਸਮਰੱਥ ਹੈ। ਕਾਲ ਦੀ ਵਿਪਤਾ ਨੂੰ, ਭਰਮ ਦੀ ਵਿਪਤਾ ਨੂੰ, ਜਨਮ ਦੀ ਵਿਪਤਾ ਨੂੰ, ਸਾਰੀਆਂ ਜਨਮ ਬਾਲ ਜਵਾਨੀ ਬਿਰਧ ਅਵਸਥਾ ਦੀਆਂ ਸਾਰੀਆਂ ਚਿੰਤਾ ਨੂੰ ਮੇਟ ਦਿੱਤਾ ਹੈ। ਐਸੀ ਅੰਮ੍ਰਿਤ ਰੂਪ ਬਾਣੀ ਧੁਰੋਂ ਆਪ ਚੋਂ ਆਈ ਹੈ।
ਦਇਆਲ ਪੁਰਖ ਮਿਹਰਬਾਨਾ,
ਸਾਧ ਸੰਗਤ ਜੀ ਕੋਈ ਕਹਿੰਦੇ ਆ ਸੂਰਜ ਚੜ੍ਹਦਾ ਤਾਂ ਰੱਬ ਦਿਆਲੂ ਹੁੰਦਾ। ਕੋਈ ਅਰਬ ਦੇ ਵਿੱਚ ਜੇ ਕਿਤੇ ਗਰਮੀ ਦੇ ਰੁੱਤ ਚੜ੍ਹੇ ਸੂਰਜ ਫਿਰ ਕਿੰਨਾ ਕੁ ਸਾੜਦਾ, ਉੱਥੇ ਦਿਆਲਤਾ ਹੁੰਦੀ ਕਿ ਸਾੜ ਪੈਦਾ ਕਰਦਾ। ਇਸੇ ਪ੍ਰਕਾਰ ਸਾਧ ਸੰਗਤ ਜੀ ਕੋਈ ਕਹਿੰਦੇ ਵਰਖਾ ਹੁੰਦੀ ਤੇ ਦਿਆਲ ਹੁੰਦਾ, ਜਿੱਥੇ ਲੋਕ ਹੜ੍ਹਦੇ ਜਾ ਰਹੇ ਹੈ ਉੱਥੇ ਵਰਖਾ ਦਿਆਲਤਾ ਕੋਈ ਕਾਲ ਦਾ ਨਿਸ਼ਾਨੀ ਹੈ। ਇਸੇ ਪ੍ਰਕਾਰ ਸਾਧ ਸੰਗਤ ਜੀ ਇਹਨਾਂ ਕਰਕੇ ਦਿਆਲਤਾ ਨਹੀਂ ਸਮਝੀ ਜਾ ਸਕਦੀ। ਇਹਨਾਂ ਚੀਜ਼ਾਂ ਕਰਕੇ ਕਿਤੇ ਦੁਖਦਾਇਕ ਹੈ, ਕਿਤੇ ਸੁਖਦਾਇਕ ਹਨ, ਪਰ ਅਸਲ 'ਚ ਮਹਾਰਾਜ ਸਾਹਿਬ ਕਹਿੰਦੇ ਦਿਆਲੂ ਪਰਮੇਸ਼ਰ ਮਿਹਰਬਾਨ ਅਕਾਲ ਪੁਰਖ ਇਸ ਪ੍ਰਕਾਰ ਹੋਇਆ ਹੈ।
ਹਰ ਨਾਨਕ ਸਾਚ ਵਖਾਨਾ।
ਜਿਹੜੀ ਅੰਮ੍ਰਿਤ ਰੂਪ ਬਾਣੀ ਦਿੱਤੀ ਹੈ, ਜਿਹੜਾ ਵੀ ਕੋਈ ਜਪ ਲੇ ਉਹੀ ਮੁਕਤ ਹੋ ਜਾਏ। ਇਹ ਹਰੀ ਦਾ ਸੱਚਾ ਬਚਨ ਗੁਰੂ ਸਾਹਿਬ ਜੀ ਕਹਿੰਦੇ ਸੀ ਕਥਨ ਕੀਤਾ ਹੈ। ਸੋ ਸੱਚੇ ਅਕਾਲ ਪੁਰਖ ਦੀ ਪ੍ਰਾਪਤੀ ਵਾਸਤੇ ਉਹ ਸੱਚ ਦਾ ਕਥਨ ਕਰੋ। ਇਹ ਅੰਮ੍ਰਿਤ ਰੂਪ ਬਾਣੀ ਦੀ ਸਾਧ ਸੰਗਤ ਜੀ ਮਹਿਮਾ ਤੇ ਗੁਰੂ ਸਾਹਿਬ ਨੇ ਸ਼ਬਦ ਉਚਾਰਨ ਕੀਤਾ ਹੈ। ਸੋ ਸ਼ਾਮ ਦੇ ਵਕਤ ਜਿਸ ਤਰ੍ਹਾਂ ਪ੍ਰੋਗਰਾਮ ਸੰਗਤ ਦਾ ਜਿੱਥੇ ਹੋਵੇਗਾ, ਉਸ ਤਰ੍ਹਾਂ ਗੁਰੂ ਸਾਹਿਬ ਦੀ ਕਿਰਪਾ ਨਾਲ ਸੱਚੇ ਪਾਤਸ਼ਾਹ Kirtan ਵੀ ਸਿੰਘ ਕੌਣ ਕਰਨਗੇ ਤੇ ਕਥਾ ਵੀ ਹੋਵੇਗੀ। ਗੁਰੂ ਮਹਾਰਾਜ ਸਾਹਿਬ ਦੇ ਜੀਵਨ ਦੇ ਆਪਣੇ ਗੁਰਿਆਈ ਦੇ ਮੁਤਲਕ ਹੀ ਕੁਝ ਹੋਰ ਪ੍ਰਸੰਗ ਸੁਣਾਏ ਜਾਣਗੇ। ਸੋ ਹੁਣ ਆਪ ਜੀ ਨੇ ਇੰਨਾ ਕੁ ਸਮਾਂ ਪ੍ਰਵਾਨ ਕਰ ਲੈਣਾ।
ਦਇਆਲ ਪੁਰਖ ਮਿਹਰਬਾਨਾ, ਹਰ ਨਾਨਕ ਸਾਚ ਵਖਾਨਾ।
ਪੁਰਖ ਮਿਹਰਬਾਨਾ ਹਰ ਸਾਨਕ ਸਾਚ ਬਖਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।